ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਬਿਨਾਂ ਕਿਸੇ ਭੂਮਿਕਾ ਤੋਂ ਉਸ ਦੁੱਖ ਵਿੱਚ ਤੁਹਾਨੂੰ ਸ਼ਾਮਲ ਕਰਨਾ ਚਾਹੁੰਦਾ ਜਿਹੜਾ ਸਾਡੇ ਦੇਸ਼ ਦੇ ਵਿੱਚ ਕੱਲ੍ਹ ਵਾਪਰਿਆ। ਅਹਿਮਦਾਬਾਦ ਤੋਂ ਏਅਰ ਇੰਡੀਆ ਦੀ ਫਲਾਈਟ ਚੱਲਦੀ ਹੈ, ਲਗਭਗ 2-4 ਮਿੰਟ ਦੇ ਵਿੱਚ ਹੀ ਆਪਣੇ ਨਾਲ ਦੇਸ਼ ਦੇ ਵੱਖ-ਵੱਖ ਦੇਸ਼ਾਂ ਦੇ ਬਹੁਤ ਸਾਰੇ ਉਹਨਾਂ ਜੀਆਂ ਨੂੰ, ਉਹਨਾਂ ਰੂਹਾਂ ਨੂੰ ਮਿੰਟਾਂ 'ਚ ਰਾਖ ਕਰ ਦਿੰਦੀ ਹੈ, ਜਿਹੜੀਆਂ ਰੂਹਾਂ ਚੰਗੇ ਸੁਪਨੇ ਲੈ ਕੇ ਚੰਗੇ ਭਵਿੱਖ ਲਈ, ਦੀ ਜ਼ਿੰਦਗੀ ਨੂੰ ਅੱਗੇ ਚਲਾਉਣ ਲਈ ਉਸ ਫਲਾਈਟ ਵਿੱਚ ਸਵਾਰ ਹੋ ਕੇ ਜਾ ਰਹੇ ਸਨ। ਜਦੋਂ ਫਲਾਈਟ ਦੀਆਂ ਇਹ ਖਬਰਾਂ, ਫਲਾਈਟ ਦੇ ਕ੍ਰੈਸ਼ ਹੋਣ ਦੀਆਂ ਖਬਰਾਂ ਦੇਸ਼ ਵਿਦੇਸ਼ ਦੇ ਵਿੱਚ ਪੁੱਜੀਆਂ, ਸਮੁੱਚਾ ਦੇਸ਼ ਗਮ ਦੇ ਵਿੱਚ ਡੁੱਬ ਗਿਆ। ਕਿਉਂ? ਕਿਉਂਕਿ ਉਸ ਫਲਾਈਟ ਦੇ ਵਿੱਚ ਚਾਲਕ ਅਮਲੇ ਸਮੇਤ 242 ਦੇ ਕਰੀਬ ਮੈਂਬਰ ਸਨ। ਜਹਾਜ਼ ਚੱਲਦਾ ਹੈ, ਇਮਾਰਤ ਦੇ ਉੱਤੇ, ਮੈਡੀਕਲ ਕਾਲਜ ਦੀ ਇਮਾਰਤ ਦੀ ਮੈਸ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ। ਉਹਦਾ ਜਹਾਜ਼ ਫਟਣ ਤੋਂ ਬਾਅਦ ਇੱਕ ਵਿਅਕਤੀ ਜਹਾਜ਼ ਦੀ ਸੀਟ ਸਮੇਤ ਬਾਹਰ ਕਿਵੇਂ ਡਿੱਗ ਗਿਆ, ਕੁਝ ਸਮਝ ਨਹੀਂ ਆਇਆ। ਕੁਦਰਤ ਦੇ ਵਰਤਾਰੇ ਇੱਕ ਐਸੇ ਕਿ 242 ਦੇ ਵਿੱਚੋਂ 241 ਕੀਮਤੀ ਜਾਨਾਂ ਚਲੇ ਗਈਆਂ ਤੇ ਇੱਕ ਵਿਅਕਤੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਦੇ ਅਨੁਸਾਰ ਜ਼ਿੰਦਗੀ ਤੋਂ ਚਲਾ ਗਿਆ। ਮਨ ਭਰਦਾ ਹੈ, ਮਨ ਭਾਵੁਕ ਹੋ ਜਾਂਦਾ ਹੈ। ਆਖਰ ਉਹ ਸਾਡੇ ਵਾਂਗ ਹੀ ਕਿਸੇ ਪਰਿਵਾਰ ਦੇ ਜੀਅ ਸਨ। ਸਭ ਤੋਂ ਵੱਡੀ ਘਟਨਾ ਜਿਹੜੀ, ਸਭ ਤੋਂ ਵੱਡੇ ਜਿਹੜੇ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ, ਇਸ ਦੁਖਾਂਤ ਇਹਦੇ ਵਿੱਚੋਂ, ਜਹਾਜ਼ ਦੇ ਵਿੱਚੋਂ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਇੱਕ ਦੁਖਾਂਤ ਕਿ ਇੱਕ ਪੂਰਾ ਪਰਿਵਾਰ ਜਿਹੜਾ ਲੰਡਨ ਸੈੱਟ ਹੋਣ ਵਾਸਤੇ ਆਪਣੇ ਦੇਸ਼ ਨੂੰ ਛੱਡ ਕੇ ਇਸ ਫਲਾਈਟ ਦੇ ਵਿੱਚ ਰਵਾਨਾ ਹੋ ਰਿਹਾ ਸੀ। ਕੈਸੇ ਕੈਸੇ ਕਈ ਵਾਰ ਵਰਤਾਰੇ ਜ਼ਿੰਦਗੀ 'ਚ ਮਨੁੱਖ ਦੇ ਵਾਪਰ ਜਾਂਦੇ ਨੇ। ਇਹ ਅਹਿਮਦਾਬਾਦ ਤੋਂ ਲੰਡਨ ਜਿਹੜਾ ਪਰਿਵਾਰ ਜਾ ਰਿਹਾ ਸੀ, ਇਸ ਪਰਿਵਾਰ ਨੇ ਇੱਕ ਸੈਲਫੀ ਲਈ ਪੰਜਾਂ ਜੀਆਂ ਨੇ ਤੇ ਉਹ ਸੈਲਫੀ ਘਰ ਜਾਂ ਕਿਸੇ ਰਿਸ਼ਤੇਦਾਰ ਨੂੰ ਭੇਜੀ। ਉਹ ਇਸ ਤਸਵੀਰ, ਇਸ ਜਿਹੜੀ ਸੈਲਫੀ ਸੀ, ਇਹਦੇ ਵਿੱਚ ਬੈਠਣ ਵਾਲੇ ਪੂਰਾ ਪਰਿਵਾਰ ਸੀ ਜਿਹੜਾ ਡਾਕਟਰ ਕੋਮੀ ਬਿਆਸ, ਇੱਕ ਲੇਡੀ ਦਾ ਨਾਮ ਹੈ, ਡਾਕਟਰ ਕੋਮੀ ਬਿਆਸ ਇਸ ਫਲਾਈਟ ਦੇ ਵਿੱਚ ਸੀ, ਉਹਨਾਂ ਦੇ ਪਤੀ ਪ੍ਰਤੀਕ ਜੋਸ਼ੀ ਜੀ ਔਰ ਉਹਨਾਂ ਦੇ ਤਿੰਨ ਬੱਚੇ, ਪੰਜੇ ਜੀ ਆਪਣਾ ਦੇਸ਼ ਛੱਡ ਕੇ, ਆਪਣਾ ਘਰ ਛੱਡ ਕੇ ਲੰਡਨ ਦੇ ਵਿੱਚ ਆਪਣੇ ਚੰਗੇ ਭਵਿੱਖ ਲਈ ਰਵਾਨਾ ਹੋਏ ਸਨ। ਇਸ ਫਲਾਈਟ ਦੇ ਵਿੱਚ ਡਾਕਟਰ ਕੋਮੀ ਬਿਆਸ, ਉਹਨਾਂ ਦੇ ਪਤੀ ਨੇ ਜਿਹੜੇ ਪ੍ਰਤੀਕ ਜੋਸ਼ੀ ਤੇ ਤਿੰਨ ਬੱਚੇ, ਬੜੀ ਖੁਸ਼ੀ ਚਿਹਰਿਆਂ ਦੇ ਉੱਤੇ, ਦਗ ਦਗ ਕਰਦੇ ਚਿਹਰੇ, ਤੇ ਜਦੋਂ ਇੱਥੋਂ ਨਿਕਲਦੀ ਹੈ ਫਲਾਈਟ, ਜਾਣ ਸਾਰ ਕ੍ਰੈਸ਼ ਹੋ ਜਾਂਦੀ ਹੈ। ਪੰਜ ਦੇ ਪੰਜੋਂ ਜੀਅ ਨੇ ਜਿਹੜੇ ਉਹ ਇਸ ਹਾਦਸੇ ਵਿੱਚ ਸਦਾ ਲਈ ਚਲੇ ਗਏ। ਸਭ ਤੋਂ ਵੱਡੀ ਕਿ ਅੱਜ ਜਿਹੜੀ ਉੱਥੋਂ ਦੇ ਡਿਪਟੀ ਕਮਿਸ਼ਨਰ ਨੇ ਪੁਸ਼ਟੀ ਕੀਤੀ ਹੈ, ਅਹਿਮਦਾਬਾਦ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ, ਕਿ ਕਿੰਨੀਆਂ ਮੌਤਾਂ ਹੁਣ ਤੱਕ ਇਸ ਫਲਾਈਟ ਦੇ ਵਿੱਚ ਹੋ ਚੁੱਕੀਆਂ, ਜਿਹੜੀਆਂ ਸਾਹਮਣੇ ਆ ਚੁੱਕੀਆਂ ਨੇ। 230 ਯਾਤਰੀ, 12 ਚਾਲਕ ਦਲ ਦੇ ਮੈਂਬਰ ਤੇ 242 ਮੌਤਾਂ ਨੇ ਜਿਹੜੀਆਂ, ਉਹਦੇ ਵਿੱਚੋਂ ਇੱਕ ਵਿਅਕਤੀ ਬਚ ਜਾਂਦਾ ਹੈ, 241 ਮੌਤਾਂ ਹੁੰਦੀਆਂ ਨੇ ਤੇ 13 ਮੌਤਾਂ ਹੋਰ ਦੱਸਿਆ ਜਾਂਦਾ ਹੈ ਕਿ 13 ਮੌਤਾਂ ਹੋਰ ਹੋਈਆਂ ਨੇ। ਡਿਪਟੀ ਕਮਿਸ਼ਨਰ ਸਾਹਿਬ ਕਹਿੰਦੇ ਨੇ। ਉਹ ਮੌਤਾਂ ਕਿਹੜੀਆਂ ਨੇ? ਜਿਨ੍ਹਾਂ ਦੇ ਵਿੱਚ ਕੁਝ ਤੇ ਸਟੂਡੈਂਟ ਨੇ ਮੈਡੀਕਲ ਕਾਲਜ ਦੇ, ਜਿਸ ਮੈਡੀਕਲ ਕਾਲਜ ਦੇ ਉੱਤੇ ਇਹ ਫਲਾਈਟ ਡਿੱਗ ਜਾਂਦੀ ਹੈ, ਜਹਾਜ਼ ਡਿੱਗ ਜਾਂਦਾ ਹੈ, ਅਗਨੀ ਦੀਆਂ ਲਪਟਾਂ ਚਾਰੇ ਪਾਸੇ ਫੈਲ ਜਾਂਦੀਆਂ ਨੇ। ਇਸ ਮੈਡੀਕਲ ਕਾਲਜ ਦੀ ਮੈਸ ਦੇ ਹੇਠਾਂ ਬੈਠੇ ਬੱਚੇ ਕੁਝ ਖਾਣੇ ਦੀ ਉਡੀਕ ਕਰ ਰਹੇ ਨੇ, ਕੁਝ ਖਾਣਾ ਖਾ ਰਹੇ ਨੇ। ਇਹਨਾਂ ਦੇ ਵਿੱਚ ਇੱਕ ਬੱਚੀ ਹੈ, ਇੱਕ ਡਾਕਟਰ ਹੈ, ਆਪਣੇ ਭਰਾ ਤੇ ਆਪਣੇ ਮੰਗੇਤਰ ਨਾਲ ਬੈਠ ਕੇ ਖਾਣੇ ਦੀ ਉਡੀਕ ਕਰ ਰਹੀ ਹੈ। ਸ਼ਾਇਦ ਪਹਿਲੀ ਮੁਲਾਕਾਤ ਹੋਵੇਗੀ ਮੰਗੇਤਰ ਨਾਲ ਕਿ ਦੂਜੀ ਮੁਲਾਕਾਤ ਹੋਵੇਗੀ, ਪਰੰਤੂ ਐਨ ਉਸ ਵੇਲੇ ਉਸ ਬੀਬੀ ਦੇ ਉੱਤੇ ਫਲਾਈਟ ਡਿੱਗ ਜਾਂਦੀ ਹੈ ਤੇ ਬੜੇ ਵਰਤਾਰੇ ਵਾਪਰ ਜਾਂਦੇ ਨੇ ਤੇ ਉਹ ਰੱਬ ਨੂੰ ਪਿਆਰੀ ਹੋ ਜਾਂਦੀ ਹੈ। ਕੀ ਕੀ ਸਾਂਝਾ ਕਰੀਏ? ਇੱਕ ਬੱਚੀ ਆਪਣੇ ਪਤੀ ਕੋਲ ਇੰਗਲੈਂਡ ਦੇ ਵਿੱਚ ਉਹਨੂੰ ਸਰਪ੍ਰਾਈਜ਼ ਦੇਣ ਵਾਸਤੇ, ਉਹਨੂੰ ਕਿਹਾ ਸੀ ਕਿ 19 ਤਰੀਕ ਨੂੰ ਆਵਾਂਗੀ, ਪਰ ਉਹਨੂੰ ਸਰਪ੍ਰਾਈਜ਼ ਦੇਣ ਵਾਸਤੇ 12 ਤਰੀਕ ਦੀ ਟਿਕਟ ਬੁੱਕ ਕਰਾ ਕੇ ਉਹਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ, ਇਸ ਫਲਾਈਟ ਦੇ ਵਿੱਚ ਸੁਆਹ ਹੋ ਗਈ। ਇਸ ਤੋਂ ਇਲਾਵਾ ਬਹੁਤ ਕੁਝ ਇਸ ਜਹਾਜ਼ ਦੇ ਵਿੱਚ, ਜੇ 265 ਲੋਕਾਂ ਦੀ ਮੌਤ ਦੀ ਪੁਸ਼ਟੀ ਜਿਹੜੀ ਹੁੰਦੀ ਹੈ, ਉਹਦੇ ਵਿੱਚ ਸਟੂਡੈਂਟ ਕਿਹੜੇ-ਕਿਹੜੇ ਨੇ, ਸਾਰਿਆਂ ਦੇ ਨਾਂ ਹਾਲੇ ਸਾਹਮਣੇ ਨਹੀਂ ਆ ਸਕੇ, ਤੇ ਡਾਕਟਰ ਕਿਹੜੇ-ਕਿਹੜੇ ਨੇ, ਉਹ ਵੀ ਨਾਂ ਸਾਹਮਣੇ ਨਹੀਂ ਆ ਸਕੇ। ਤੇ ਅੱਜ ਦੀ ਘੜੀ ਜਿਹੜੀ ਸਾਡੇ ਕੋਲ ਜਾਣਕਾਰੀ ਪ੍ਰਾਪਤ ਹੋਈ ਹੈ, ਉਹਦੇ ਵਿੱਚ 169, 169 ਭਾਰਤੀ ਨਾਗਰਿਕ ਨੇ, 53 ਬ੍ਰਿਟਿਸ਼ ਇੰਗਲੈਂਡ ਦੇ ਨਾਗਰਿਕ ਨੇ, ਇੱਕ ਕੈਨੇਡੀਅਨ ਨਾਗਰਿਕ ਆ, ਸੱਤ ਪੁਰਤਗਾਲੀ ਨਾਗਰਿਕ ਨੇ। ਜਹਾਜ਼ ਵਿੱਚ 217 ਬਾਲਗ ਲੋਕ ਨੇ, 11 ਬੱਚੇ ਨੇ ਤੇ ਦੋ ਨਵ ਜਨਮੇ ਬੱਚੇ ਨੇ। ਇਹਨਾਂ ਦੇ ਵਿੱਚੋਂ ਸਿਰਫ ਇੱਕ ਵਿਅਕਤੀ, ਵਿਸ਼ਵਾਸ ਨਾਂ ਦਾ ਵਿਅਕਤੀ ਹੈ ਜਿਹੜਾ ਉਹ ਬਚ ਸਕਿਆ, ਉਹ ਕਰਿਸ਼ਮਾ ਹੋਇਆ। ਇਸ ਤੋਂ ਇਲਾਵਾ ਜਦੋਂ ਅਸੀਂ ਜਹਾਜ਼ ਦੀ ਡੂੰਘਾਈ ਤੱਕ ਜਾ ਕੇ ਜਾਂਚ ਕਰਦੇ ਹਾਂ ਤਾਂ ਅੱਜ ਲਾਸ਼ਾਂ ਦੀ ਗਿਣਤੀ ਹੈ ਜਿਹੜੀ ਉਹ 260-65 ਦੇ ਨੇੜੇ ਪੁੱਜ ਗਈ ਹੈ ਮਿਲਣ ਦੀ, ਪਰੰਤੂ ਉਹਨਾਂ ਲਾਸ਼ਾਂ ਨੂੰ ਪਹਿਚਾਣ ਸਕਣਾ ਬਹੁਤ ਮੁਸ਼ਕਲ ਹੈ।
ਸਰਕਾਰੀ ਸੂਤਰਾਂ ਮੁਤਾਬਕ ਉਹਨਾਂ ਲਾਸ਼ਾਂ ਦੀ ਪੁਸ਼ਟੀ ਕਰਨ ਲਈ ਉਹਨਾਂ ਦੇ ਪਰਿਵਾਰਕ ਮੈਂਬਰ ਬੁਲਾਏ ਗਏ ਨੇ। ਪਰਿਵਾਰਕ ਮੈਂਬਰਾਂ ਦਾ ਸੈਂਪਲ ਲੈ ਕੇ ਉਹਨਾਂ ਦਾ DNA test ਜਿਹੜਾ ਉਹ ਸਾਰੀਆਂ ਲਾਸ਼ਾਂ ਦਾ ਕੀਤਾ ਜਾਣਾ ਹੈ। ਪਰ ਸਭ ਤੋਂ ਵੱਧ ਦੁਖਦਾਈ ਗੱਲ ਇਹ ਹੈ ਕਿ ਜਿਹੜੀਆਂ ਲਾਸ਼ਾਂ ਸੜ ਗਈਆਂ, ਉਹਨਾਂ ਦੇ ਵਿੱਚੋਂ ਟੈਸਟ ਕਰਨ ਯੋਗ ਮਟੀਰੀਅਲ ਹੈ ਜਿਹੜਾ ਉਹ ਮਿਲ ਸਕਦਾ ਹੈ ਜਾਂ ਨਹੀਂ ਮਿਲ ਸਕਦਾ। ਇਹ ਸਭ ਤੋਂ ਵੱਡਾ ਦੁਖਾਂਤ ਹੈ। ਸਭ ਤੋਂ ਵੱਡੀ ਦੁਖਾਂਤ ਦੀ ਖਬਰ ਕਿ ਜਿਹੜੇ ਪਰਿਵਾਰ ਦੇ ਪੰਜ ਦੇ ਪੰਜ ਜੀਅ ਚਲੇ ਗਏ ਨੇ, ਉਹਨਾਂ ਲਈ DNA ਕਰਨ ਦੀ ਵੀ ਬਹੁਤ ਵੱਡੀ ਸਮੱਸਿਆ ਹੈ। ਉਹਨਾਂ ਦੇ ਕਿਹੜੇ ਪਰਿਵਾਰਕ ਮੈਂਬਰ ਦਾ DNA ਕੀਤਾ ਜਾਵੇਗਾ? ਇੱਕ ਇਸ ਜਹਾਜ਼ ਦੇ ਵਿੱਚ ਮੈਂ ਦੇਖ ਰਿਹਾ ਸਾਂ ਕਿ ਇੱਕ ਮਾਂ ਆਪਣੇ ਬੱਚੇ ਨੂੰ ਬੜੇ ਚਾਅ ਨਾਲ ਜੱਫੀ ਪਾਈ ਸਟੇਜ ਦੇ ਉੱਤੇ, ਏਅਰਪੋਰਟ ਦੇ ਉੱਤੇ ਖੜ੍ਹੀ ਹੈ ਤੋਰਨ ਵੇਲੇ। ਕਿਉਂ? ਕਿਉਂਕਿ ਆਪਣੇ ਪਿਤਾ ਦਾ ਸੰਸਕਾਰ ਕਰਨ ਲਈ ਇੰਗਲੈਂਡ ਤੋਂ ਇੰਡੀਆ ਆਇਆ ਸੀ ਤੇ ਪਿਤਾ ਦਾ ਸੰਸਕਾਰ ਕਰਕੇ, ਸਾਰੀਆਂ ਰਸਮਾਂ ਕਰਕੇ ਵਾਪਸ ਜਾ ਰਿਹਾ ਸੀ ਕਿ ਇਸ ਜਹਾਜ਼ ਵਿੱਚ ਉਹ ਵੀ ਸੜ ਕੇ ਸੁਆਹ ਹੋ ਗਿਆ। ਅਫਸੋਸ ਇਸ ਗੱਲ ਦਾ ਕਿ ਜਿਹੜੀ ਮਾਂ ਆਪਣਾ ਪਤੀ ਪਹਿਲਾਂ ਤੋਰ ਚੁੱਕੀ ਹੈ ਘਰ ਤੋਂ, ਬੱਚਾ ਆਪਣੇ ਪਿਤਾ ਨੂੰ ਤੋਰਨ ਆਇਆ ਸੀ ਤੇ ਉਸ ਮਾਂ ਵੱਲੋਂ ਉਹ ਪਾਈ ਜੱਫੀ ਹੋਈ ਆਖਰੀ ਜੱਫੀ ਸੀ ਤੇ ਉਸ ਦਾ ਬੱਚਾ ਵੀ ਇਸ ਫਲਾਈਟ ਵਿੱਚ ਸੜ ਕੇ ਸੁਆਹ ਹੋ ਗਿਆ। ਇੱਕ ਬੀਬੀ ਆਪਣੇ ਪਤੀ ਨੂੰ ਪਹਿਲੀ ਵਾਰ ਮਿਲਣ ਵਾਸਤੇ ਜਾ ਰਹੀ ਹੈ, ਉਹ ਵੀ ਸੜ ਕੇ ਸੁਆਹ ਹੋ ਗਈ ਹੈ। ਇਹ ਜਹਾਜ਼ ਦੇ ਵਿੱਚ ਇਕੱਲੇ ਵਿਅਕਤੀ ਨਹੀਂ ਸੜੇ, ਪਤਾ ਨਹੀਂ ਕਿੰਨੇ ਕੁ ਚਾਅ, ਕਿੰਨੇ ਅਰਮਾਨ, ਕਿੰਨੀ ਕੁ ਦੇਸ਼ ਦੀ ਇੱਕ ਤਰ੍ਹਾਂ ਨਾਲ ਐਨਰਜੀ, ਕਿੰਨਾ ਕੁ ਦੇਸ਼ ਦਾ ਫਿਊਚਰ, ਕਿੰਨੀ ਕੁ ਦੇਸ਼ ਦੀ ਤਾਕਤ, ਕਿੰਨੇ ਕੁ ਪਤਾ ਨਹੀਂ ਵਪਾਰਾਂ ਦੀ ਤਾਕਤ, ਕਿੰਨੀ ਕੁ ਐਜੂਕੇਸ਼ਨ, ਕਿੰਨੀ ਵਿੱਦਿਆ, ਕਿੰਨਾ ਕੁਝ ਇਸ ਜਹਾਜ਼ ਵਿੱਚ ਅਚਾਨਕ ਆਏ ਇਸ ਭਿਆਨਕ ਦੌਰ ਵਿੱਚ ਸੜ ਕੇ ਸੁਆਹ ਹੋ ਗਿਆ। ਜਿਵੇਂ ਜਿਵੇਂ ਜਾਣਕਾਰੀਆਂ ਸਾਡੇ ਸਾਹਮਣੇ ਆ ਰਹੀਆਂ ਨੇ, ਬਹੁਤ ਦੁਖਦਾਈ ਨੇ ਤੇ ਅਸੀਂ ਕਈ ਵਾਰਾਂ ਪਰੇਸ਼ਾਨ ਹੋ ਜਾਂਦੇ ਹਾਂ ਤੁਹਾਨੂੰ ਜਾਣਕਾਰੀਆਂ ਦਿੰਦੇ, ਤੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਇਸ ਜਹਾਜ਼ ਦੇ ਵਿੱਚ ਇੰਨਾ ਕੁਝ ਚਲਾ ਗਿਆ ਜਿਸ ਨੂੰ ਵਾਪਸ ਲਿਆ ਸਕਣਾ ਕਿਸੇ ਦੇ ਵੀ ਵੱਸ ਦੀ ਗੱਲ ਅੱਜ ਦੀ ਘੜੀ ਨਹੀਂ ਹੈ। 13 ਦੇ ਕਰੀਬ ਬੱਚੇ ਜਾਂ ਡਾਕਟਰ, 241 ਜਹਾਜ਼ ਦੇ ਯਾਤਰੀ ਸਮੇਤ ਚਾਲਕ ਦਲ, ਹਾਂ, ਚਾਲਕ ਦਲ ਦੇ ਬਹੁਤ ਸਾਰੇ member, flight captain, air hostess ਜਾਂ ਸਟਾਫ ਆ ਜਿਹੜਾ, ਉਹ ਜਦੋਂ ਜਹਾਜ਼ ਧਰਤੀ ਵੱਲ ਆ ਰਿਹਾ ਸੀ ਡਿੱਗਣ ਤੋਂ ਪਹਿਲਾਂ, ਉਹ ਬਾਹਰ ਟਾਕੀ ਖੋਲ੍ਹ ਕੇ ਛਾਲ ਮਾਰ ਕੇ ਧਰਤੀ ਵੱਲ ਆ ਸਕਦੀਆਂ ਸੀ, ਪਰੰਤੂ ਉਹਨਾਂ ਸਾਰੀਆਂ ਨੇ ਜਾਂ ਉਹਨਾਂ ਸਾਰਿਆਂ ਨੇ ਆਪਣੀ ਜਾਨ ਦੇਣ ਨੂੰ ਤਰਜੀਹ ਹੈ ਜਿਹੜੀ ਉਹ ਦਿੱਤੀ। ਪਤਾ ਨਹੀਂ ਕਿਹੜੀਆਂ ਚੀਕਾਂ ਚਿਹਾੜਿਆਂ ਨਾਲ ਤੇ ਕਿਹੜੀਆਂ ਸੁਆਹ ਹੋਏ ਉਹਨਾਂ ਲਾਸ਼ਾਂ ਨੂੰ ਵੇਖ ਕੇ ਲੱਗਦਾ ਕਿ ਕਿਹੜੇ ਲਹੂਰਾਂ ਦੇ ਨਾਲ, ਇੱਥੋਂ ਤੱਕ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਰੂਪਾਨੀ ਜੀ ਹੋਰਾਂ ਦੀ ਲਾਸ਼ ਨੂੰ ਵੀ ਅੱਜ ਤੱਕ ਪਹਿਚਾਣਿਆ ਨਹੀਂ ਜਾ ਸਕਿਆ। ਕਿਸੇ ਵੀ ਯਾਤਰੀ ਦੀ ਲਾਸ਼ ਦੀ ਪਹਿਚਾਣ ਅੱਜ ਤੱਕ ਨਹੀਂ ਕੀਤੀ ਜਾ ਸਕੀ ਤੇ ਉਹਨਾਂ ਕਾਲੀਆਂ ਧੂਤ ਹੋਈਆਂ, ਸੁਆਹ ਬਣੀਆਂ ਲਾਸ਼ਾਂ ਦੀ ਪਹਿਚਾਣ ਕਰਨ ਲਈ DNA ਵਰਗੇ ਯਤਨ ਕੀਤੇ ਜਾ ਰਹੇ ਨੇ। ਬਹੁਤ ਦੁਖਾਂਤ ਦਾ ਸਮਾਂ ਹੈ। ਪ੍ਰਧਾਨ ਮੰਤਰੀ ਜੀ ਉੱਥੇ ਖਬਰ ਲੈਣ ਲਈ ਜਾਂਦੇ ਨੇ, ਜ਼ਖਮੀਆਂ ਦਾ ਹਾਲ ਪੁੱਛਣ ਲਈ ਜਾਂਦੇ ਨੇ, ਪਰੰਤੂ ਉੱਥੇ ਜ਼ਖਮੀਆਂ ਦਾ ਹਾਲ ਕਿਵੇਂ ਪੁੱਛਣ? ਜ਼ਖਮੀ ਤਾਂ ਸਾਰੇ ਚਲੇ ਗਏ ਨੇ, ਉੱਥੇ ਤਾਂ ਕੇਵਲ ਇੱਕ ਜ਼ਖਮੀ। ਗ੍ਰਹਿ ਮੰਤਰੀ ਜੀ ਵੀ ਉਸੇ ਜ਼ਖਮੀ ਕੋਲ ਜਾ ਕੇ ਵਾਪਸ ਆ ਜਾਂਦੇ ਨੇ। ਮਜਬੂਰੀਆਂ ਕਿਸ ਪਾਸੇ, ਕਿਸ ਦੇਸ਼ ਨੂੰ ਲੈ ਗਈਆਂ, ਉਹਨਾਂ ਪਰਿਵਾਰਾਂ ਤੇ ਕੀ ਬੀਤਦੀ ਆ, ਉਹਨਾਂ ਪਰਿਵਾਰਾਂ ਤੇ ਦੁੱਖਾਂ ਦੇ ਪਹਾੜ ਟੁੱਟ ਪਏ ਨੇ। ਉਹ ਛੋਟੀਆਂ ਛੋਟੀਆਂ ਮਾਸੂਮ ਜਿੰਦਾਂ ਦੁਨੀਆ ਦੇ ਵਿੱਚੋਂ ਚਲੇ ਗਈਆਂ ਨੇ, ਨਵਜਨਮੇ ਬੱਚੇ ਦੁਨੀਆ ਦੇ ਵਿੱਚੋਂ ਸੜ ਕੇ ਸੁਆਹ ਹੋ ਕੇ ਚਲੇ ਗਏ ਨੇ। ਉਹਨਾਂ ਲਾਸ਼ਾਂ ਦਾ ਕੋਈ ਅੱਜ ਦੇ ਟਾਈਮ ਵਿੱਚ ਕੋਈ ਪਹਿਚਾਣ ਹਾਲ ਦੀ ਘੜੀ ਨਹੀਂ ਹੋ ਸਕੀ। ਸੋ ਇਸ ਦੁਖੀ ਵਰਤਾਰੇ ਦੇ ਵਿੱਚੋਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਨਾਲ ਸੰਵੇਦਨਾ ਪ੍ਰਗਟ ਕਰਦੇ ਹਾਂ, ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਲਈ ਦੁਆ ਕਰਦੇ ਹਾਂ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਪਿੱਛੇ ਸਾਰੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ੍ਰੀ ਅਕਾਲ।